ਇਹ ਜੀ ਸੂਰਜ ਐਵਨਿਊ ਵਿਖੇ ਇਹ ਸੱਜੇ ਹੱਥ ਕਲੋਨੀ ਹੈ ਤੇ ਇਹ ਮੰਦਿਰ ਹੈ ਜੀ, ਹਨੂੰਮਾਨ ਜੀ ਦਾ ਮੰਦਿਰ ਹੈ ਸੂਰਜ ਐਵਨਿਊ ਵਿਖੇ। ਤੇ ਇਹ ਮੰਦਿਰ ਇਹ ਬਾਹਰ ਮੇਨ ਰੋਡ ਤੋਂ ਰਸਤਾ ਆ ਰਿਹਾ ਤੇ ਖੱਬੇ ਹੱਥ ਆਉਂਦਿਆਂ ਇਹ ਐਂਟਰੀ ਹੈ ਜਿੱਥੇ ਇਹ ਜਾਲੀ ਲੱਗੀ ਸਾਰੀ। ਪਰਲੀ ਸਾਈਡ ਗੰਦਾ ਨਾਲਾ। ਇਹ ਅੱਗੇ ਇਹ ਵੇਖੋ, ਇਹ ਮੰਦਿਰਲੀ ਸਾਈਡ ਜੇ ਇਧਰੋਂ, ਤੇ ਇਹ ਖੱਬੇ ਹੱਥ ਜਿਹੜਾ ਨਾਲਾ, ਇਹਦੇ ਤੇ ਲੋਕਾਂ ਵੱਲੋਂ ਇਹ ਜਿਹੜੇ ਆ ਲਿਫਾਫੇ, ਲਿਫਾਫਿਆਂ ਦੇ ਵਿੱਚ ਕੂੜਾ ਪਾ ਕੇ ਸੁੱਟਿਆ ਜਾਂਦਾ। ਇਹ ਗੰਦੇ ਨਾਲੇ ਦੇ ਅੰਦਰ ਦੇਖੋ ਸੀਨ, ਇਹ ਤੁਹਾਨੂੰ ਲੱਗਦਾ ਨਾ ਇਹ ਪਾਣੀ ਜੇ, ਉਸ ਤੋਂ ਅੱਗੇ ਲਿਫਾਫੇ ਇਕੱਠੇ ਹੋਏ। ਇਹ ਤੁਹਾਨੂੰ ਫੁੱਲ ਫੁੱਲ ਨਜ਼ਰ ਆਉਂਦੇ ਹੋਣੇ ਵਿੱਚ, ਪਰ ਇਹ ਉਹ ਬੜੀ ਦੂਰ ਤੱਕ ਪਾਣੀ ਦੀ ਉੱਪਰਲੀ ਤਹਿ ਤੇ ਸਭ ਜਿਹੜੇ ਲਿਫਾਫੇ ਆ ਉਹ ਇਕੱਠੇ ਹੋਏ ਨੇ। ਆਹ ਵੇਖੋ, ਇਹ ਸਭ ਲਿਫਾਫੇ ਜਿਹੜੇ ਆ, ਕੂੜਾ ਇਹਨਾਂ ਦੇ ਵਿੱਚ ਭਰਿਆ ਪਿਆ ਹੈ, ਬਾਹਰ ਕੰਢੇ ਤੇ ਵੀ ਤੇ ਅੰਦਰ ਵੀ। ਜੇ ਇਹਨਾਂ ਲਿਫਾਫਿਆਂ ਦੇ ਵਿੱਚ ਅਸੀਂ ਬਾਹਰੋਂ ਕੋਈ ਸਬਜ਼ੀ, ਕੋਈ ਹੋਰ ਸਮਾਨ, ਕੋਈ ਰਾਸ਼ਨ ਲੈ ਕੇ ਆਉਂਦੇ ਹਾਂ, ਮੁੜ ਕੇ ਘਰ ਦਾ ਘਰ ਦਾ ਕੂੜਾ ਜਿਹੜਾ ਉਹਦੇ 'ਚ ਪਾ ਕੇ ਫਿਰ ਅਸੀਂ ਇਹੋ ਜਿਹੀਆਂ ਥਾਵਾਂ 'ਤੇ ਸੁੱਟ ਦਿੰਦੇ ਹਾਂ। ਕਿੱਡੇ ਕਿੱਡੇ ਵੱਡੇ ਵੱਡੇ ਲਿਫਾਫੇ ਵੇਖੋ, ਵੱਡੇ ਵੱਡੇ ਲਿਫਾਫੇ ਜੇ ਜਿਹਨਾਂ ਦੇ ਭਰੇ ਪਏ, ਗੰਢਾਂ ਬੱਝੀਆਂ ਪਈਆਂ ਤੇ ਇਹ ਨਾਲੇ ਦੇ ਵਿੱਚ ਪਾਣੀ 'ਚ ਸੁੱਟੇ, ਬਾਹਰ ਵੀ ਨੇ ਤੇ ਅੰਦਰ ਵੀ। ਇਹ ਲਿਫਾਫੇ ਜੇ ਨਾ ਹੋਣ, ਇਹ ਵੇਖੋ, ਜੇ ਆਪਾਂ ਇਹ ਵਿਚਾਰ ਕਰੀਏ ਕਿ ਜੇ ਲਿਫਾਫੇ ਨਾ ਹੋਣ ਤੇ ਆਪਾਂ ਕੂੜਾ ਕਾਹਦੇ 'ਚ ਪਾ ਕੇ ਲਿਆ ਕੇ ਤੇ ਸੁੱਟਾਂਗੇ? ਸਰਕਾਰ ਨੇ ਲਿਫਾਫੇ ਬੰਦ ਵੀ ਕੀਤੇ ਸੀ, ਪਰ ਅਸੀਂ ਲਿਫਾਫਿਆਂ ਦੀ ਜਿਹੜੀ ਵਰਤੋਂ ਆ ਉਹ ਫੇਰ ਕਰਦੇ ਹਾਂ ਤੇ ਸਾਰੇ ਵਰਤੋਂ ਕਰਦੇ ਆ, ਕਹਿੰਦੇ ਵਧੀਆ ਲਿਫਾਫਾ ਵਰਤਿਆ ਜਾਵੇ ਜੀ ਇਹ। ਤੇ ਉਹ ਲਿਫਾਫੇ ਦੀ ਕੁਆਲਿਟੀ ਹੋਰ ਵਧਾਈ ਗਈ ਸੀ ਜਿਵੇਂ, ਤੇ ਉਹਦੇ ਵਿੱਚ ਹੋਰ ਉਹ ਲਿਫਾਫਾ ਜਿਹੜਾ ਉਹ ਗਲਦਾ ਨਹੀਂ, ਬੜੇ ਬੜੇ ਸਾਲ ਨਹੀਂ ਗਲਦਾ। ਇਹ ਇਸੇ ਤਰ੍ਹਾਂ ਕੂੜੇ ਦੇ ਢੇਰ ਬਣੇ ਰਹਿੰਦੇ ਆ ਤੇ ਨਾ ਇਹਨਾਂ ਨੂੰ ਫਿਰ ਪਾਣੀ ਦੇ ਵਿੱਚ ਦੇਖੋ ਅੱਗ ਵੀ ਨਹੀਂ ਲੱਗ ਸਕਦੀ। ਇਸ ਕਰਕੇ ਇਹ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਲਿਫਾਫੇ ਬੰਦ ਕਰਨ। ਜਿੰਨੀ ਦੇਰ ਲਿਫਾਫੇ ਬੰਦ ਨਹੀਂ ਹੁੰਦੇ, ਸ਼ਹਿਰ 'ਚ ਜਿੱਥੇ ਮਰਜ਼ੀ ਵੇਖ ਲਓ ਜਾ ਕੇ, ਜਿੱਥੇ ਵੇਖੋਗੇ ਜਾ ਕੇ ਉੱਥੇ ਹੀ ਜਿਹੜੇ ਕੂੜੇ ਦੇ ਢੇਰ ਲਿਫਾਫਿਆਂ ਦੇ ਹੁੰਦੇ ਆ।
ਜੇ ਉਸ ਤਰ੍ਹਾਂ ਕੋਈ ਹੋਰ ਪ੍ਰਬੰਧ ਕੂੜੇ ਦਾ ਹੋਵੇ ਅਤੇ ਲੋਕਾਂ ਕੋਲ ਲਿਫਾਫਾ ਨਾ ਹੋਵੇ ਤਾਂ ਉਹ ਕੂੜਾ ਆਪਣੇ ਆਲੇ ਦੁਆਲੇ ਵੀ ਕਰਕੇ ਸਾੜ ਵੀ ਸਕਦੇ ਆ, ਪਰ ਉਹ ਲਿਫਾਫੇ ਨਾਲ ਬੜਾ ਆਰਾਮ ਹੋ ਜਾਂਦਾ ਉਹਨਾਂ ਨੂੰ ਕੂੜਾ ਸੁੱਟਣ ਵਾਸਤੇ ਅਤੇ ਬੜੇ ਆਰਾਮ ਨਾਲ ਉਹ ਇੱਕ ਥਾਂ ਸੁੱਟੀ ਜਾਂਦੇ, ਉੱਥੇ ਗੰਦ ਪਈ ਜਾਂਦਾ। ਇਹ ਜਿਹੜੀ ਸ਼ਹਿਰ ਦਾ ਜਿਹੜਾ ਪ੍ਰਸ਼ਾਸਨ ਆ, ਉਹਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਵੀ ਇਹਨਾਂ ਚੀਜ਼ਾਂ ਤੋਂ ਜਿਹੜਾ ਬਚਾਅ ਕੀਤਾ ਜਾਵੇ, ਨਹੀਂ ਤਾਂ ਇਹ ਪੋਲਿਊਟਡ ਆਲਾ ਦੁਆਲਾ ਤਾਂ ਵੇਖੋ ਹੁੰਦਾ ਹੀ ਆ, ਬਹੁਤ ਜ਼ਿਆਦਾ ਗੰਦ ਫੈਲਦਾ, ਫਿਰ ਬਿਮਾਰੀਆਂ ਫੈਲਦੀਆਂ ਅਤੇ ਲੋਕਾਂ 'ਤੇ ਪ੍ਰਭਾਵ ਪੈਂਦਾ। ਪਰ ਇਹ ਲੋਕ ਵੀ ਆਪਣੇ ਆਪ ਨੂੰ ਪ੍ਰਸ਼ਾਸਨ ਦੀ ਹਦਾਇਤਾਂ ਤੋਂ ਬਗੈਰ ਜਿਹੜਾ ਵਾ ਉਹ ਕੰਟਰੋਲ ਨਹੀਂ ਕਰਦੇ ਕਿਸੇ ਚੀਜ਼ 'ਚ। ਲੋਕਾਂ ਨੂੰ ਵੀ ਚਾਹੀਦਾ ਵਾ ਵੀ ਇਸ ਤਰ੍ਹਾਂ ਨਾ ਕਰਨ, ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਇਸ ਦਾ ਸਖਤੀ ਨਾਲ ਪ੍ਰਬੰਧ ਜਿਹੜਾ ਕੀਤਾ ਜਾਵੇ ਤਾਂ ਕਿ ਆਲਾ ਦੁਆਲਾ ਜਿਹੜਾ ਸਾਫ਼ ਰਹਿ ਸਕੇ। ਵੇਖੋ, ਮੰਦਰ ਦੇ ਨੇੜੇ ਹੈ, ਫਿਰ ਵੀ ਲੋਕ ਜਿਹੜਾ ਉਹ ਇਸ ਚੀਜ਼ ਦਾ ਜਿਹੜਾ ਉਹ ਧਿਆਨ ਨਹੀਂ ਰੱਖਦੇ। ਅਤੇ ਇਹ ਆਪ ਸਭ ਨੂੰ ਬੇਨਤੀ ਆ ਕਿ ਇਹ ਚੀਜ਼ ਦਾ ਧਿਆਨ ਰੱਖੋ, ਆਲਾ ਦੁਆਲਾ ਸਾਫ਼ ਰੱਖਣ ਨੂੰ, ਅਤੇ ਲਿਫਾਫਿਆਂ ਦੀ ਜਿਹੜੀ ਇਸ ਤਰ੍ਹਾਂ ਦੁਰਵਰਤੋਂ ਆਪਾਂ ਕਰਦੇ ਹਾਂ, ਉਹਨੂੰ ਨਾ ਕੀਤਾ ਜਾਵੇ। ਆਪ ਜੀ ਦਾ ਧੰਨਵਾਦ ਜੀ।